ਮੈਂ ਭਰਾਵਾਂ ਨੂੰ ਤਾਂ ਮਿਲਣਾ ਹੀ ਸੀਗਾ। ਮੈਂ ਗੋਪੀ ਨਾਲ ਸਾਡੀ ਬਹੁਤ ਟਾਈਮ ਦੀ ਮਿੱਤਰਤਾ। ਬਾਈ ਗੋਪੀ ਕੋਲੇ ਮੈਂ ਅੱਜ ਪਹਿਲੀ ਵਾਰੀ ਆਇਆ।
ਸਾਰੇ ਪਹਿਲੀ।
ਗੋਪੀ ਬਾਈ, ਇਹੀ ਬੰਦਾ ਨਾ ਸੋਚ ਲੈਂਦਾ ਯਾਰ ਵੀ ਪਤਾ ਨਹੀਂ ਕਬੱਡੀ ਚੋਂ ਜਾਂ ਕਿਸੇ ਗੇਮਾਂ ਚੋਂ ਬੰਦੇ ਨੇ ਕੀ ਕਮਾਇਆ। ਮੈਂ ਕਹਿੰਦਾ ਪੈਸੇ ਨਾਲ ਨਾ ਕਾਊਂਟ ਕਰਿਆ ਕਰੋ। ਆਹ ਜਿਹੜੇ ਭਰਾ ਖੜੇ ਆ ਜਾਂ ਯਾਰ ਮਿੱਤਰ ਮਿਲਦੇ ਆ, ਮੈਂ ਇਹਨਾਂ ਨਾਲ ਕਾਊਂਟ ਕਰਦਾ ਹੁੰਦਾ ਵੀ ਇਹ ਕਿਸੇ ਪੈਸੇ ਨਾਲ ਨਹੀਂ ਯਾਰ ਮਿਲਦੇ। ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਤੁਸੀਂ ਬਹੁਤ ਪਿਆਰ ਦਿੰਦੇ ਹੋ। ਜਦੋਂ ਵੀ ਅਸੀਂ ਕੋਈ ਰੀਲ ਅਪਲੋਡ ਕਰਦੇ ਆ ਜਾਂ ਬਾਈ ਵੀਡੀਓ ਬਣਾਉਂਦੇ ਆ, ਜੇ ਇਹ ਲੋਕ ਗੋਪੀ ਬਾਈ ਨਾ ਦੇਖਣ, ਮੈਨੂੰ ਲੱਗਦਾ ਵੀ ਆਪਾਂ ਨੂੰ ਕਿਹਨੇ ਪੁੱਛਣਾ। ਬਾਈ ਆਹ ਸਾਊਂਡ ਜਿਹਾ ਸਹੀ ਕਰ ਮੇਰਾ ਭਰਾ ਬਣ ਕੇ, ਹਿਚਕੀਆਂ ਜਿਹੀਆਂ ਦੇਈ ਜਾਂਦਾ ਯਾਰ। ਸੋ ਭਰਾ ਨੇ ਕਿਹਾ ਵੀ ਬਾਈ ਗੀਤ ਜ਼ਰੂਰ ਸੁਣਾ ਕੇ ਜਾਓ। ਮੈਂ ਕਿਹਾ ਬਾਈ ਸਾਡੇ ਪੱਲੇ ਇਹੀ ਕੁਛ ਆ, ਜਿਨ੍ਹਾਂ ਕਰਕੇ ਲੋਕ ਸਾਨੂੰ ਜਾਣਦੇ। ਗੋਪੀ ਬਾਈ ਆ ਜਾ। ਗਾਣੇ ਸਿੱਧੇ ਤੁਸੀਂ ਅਕਸਰ ਸੁਣਦੇ ਰਹਿੰਦੇ ਹੋ ਬਾਈ, ਮੈਨੂੰ ਆਦਤ ਹੈ ਕਿ ਸਿੱਧਾ ਗਾਣਾ ਜਦੋਂ ਆਉਂਦਾ ਮੈਂ ਉਹਨੂੰ ਮਤਲਬ ਮੋਡੀਫਾਈ ਕਰਨਾ ਹੁੰਦਾ। ਬਾਈ ਯਾਰ ਮੇਰੀ ਮਿਹਨਤੀ ਆ, ਸਾਊਂਡ ਵਾਲੇ ਐਂ ਨਾ ਕਰ।
ਸਾਊਂਡ ਵਾਲਿਆ, ਵਿਆਹ ਤੇ ਰੁੱਸੇ ਵਿਚੋਲੇ ਵਾਂਗੂ ਨਾ ਕਰਾ ਹੁਣ।
ਧੰਨਵਾਦ ਆ ਬਾਈ ਜਸਵਿੰਦਰ ਆਸਾ ਬੁੱਟਰ ਦਾ। ਗਾਣਾ ਆਇਆ ਸੀਗਾ ਚੰਨਾ ਹੋ ਗਈਆਂ ਕਲਾਸਮੇਟ ਗਾਣਾ, ਚੰਨਾ ਆ ਗਈਆਂ ਕਲਾਸਮੇਟ ਮੇਰੀਆਂ, ਹਾੜਾ ਝੱਲ ਨਾ ਖਿਲਾਰਦੀਂ, ਸਾਰਿਆਂ ਨੇ ਸੁਣਿਆ। ਪਰ ਮੈਂ ਉਹ ਗਾਣੇ ਦਾ ਕੀ ਕੀਤਾ ਸਰਪੰਚ ਸਾਹਿਬ, ਆ ਉਹਨਾਂ ਪਿੰਡਾਂ ਦੇ ਵਿੱਚ ਚੱਲ ਪਿਆ ਸਿਸਟਮ, ਮੈਂ ਤੁਹਾਨੂੰ ਵੀ ਕਹਿਣਾ ਜੇ ਬੰਦ ਹੋ ਜੇ ਤਾਂ ਵਧੀਆ। ਉਹ ਪਤਾ ਹੀ ਨਹੀਂ ਕਿੰਨੇ ਕੁ ਪਰਸੈਂਟ ਵਿਆਜ ਲੈਂਦੇ ਆ। ਉਹ ਦੇ ਕੇ ਨਾ ਲੇਡੀ ਨੂੰ 5-7 ਹਜ਼ਾਰ ਰੁਪਇਆ, 20-20 ਹਜ਼ਾਰ ਰੁਪਇਆ ਭਰਾ ਲੈਂਦੇ ਆ, ਆਮ ਹੀ ਪਿੰਡਾਂ ਦੀ ਕਹਾਣੀ ਹੈ। ਤੇ ਉਹ ਕਿਸ਼ਤਾਂ ਲੇਟ ਹੋ ਗਈਆਂ, ਗਾਣਾ ਮੈਂ ਕਲਾਸਮੇਟ ਸੁਣੀ ਜਾਂਦਾ ਸੀ, ਉਹ ਗਾਣੇ ਦਾ ਮੈਂ ਕੀ ਬਣਾਇਆ ਤੁਸੀਂ ਦੇਖ ਲਿਓ। ਉਹ ਕੀ ਕਹਿੰਦੀ ਆਪਦੇ ਘਰ ਵਾਲੇ ਨੂੰ, ਏ ਚੰਨਾ ਹੋ ਗਈਆਂ ਕਿਸ਼ਤਾਂ ਲੇਟ ਮੇਰੀਆਂ, ਏ ਹੋ ਗਈਆਂ ਕਿਸ਼ਤਾਂ ਲੇਟ ਮੇਰੀਆਂ, ਹੋ ਗਈਆਂ ਕਿਸ਼ਤਾਂ ਲੇਟ ਮੇਰੀਆਂ, ਵੇ ਬਸ ਇਸ ਗੱਲੋਂ ਡਰਦੀ, ਵੇ ਲੱਗ ਜਾਵੇ ਨਾ ਪਲਾਂਟੀ ਕਿਸੇ ਗੱਲ ਤੋਂ, ਤੂੰ ਐਤਕੀਂ ਕਮੇਟੀ ਭਰ ਦਈਂ ਵੇ, ਤੂੰ ਐਤਕੀਂ ਕਮੇਟੀ ਭਰ ਦਈਂ। ਐ ਕਿਸ਼ਤਾਂ ਭਰਨਾ ਹੱਕ ਹੈ ਮੇਰਾ, ਪਰ ਹੁੰਦੀਆਂ ਨਹੀਂ ਕਮਾਈਆਂ ਵੇ। ਹੁਣ ਤੱਕ ਤਾਂ ਸਭ ਟਾਈਮ ਤੇ ਭਰੀਆਂ, ਜਿੱਥੇ ਜਿੱਥੇ ਵੀ ਪਾਈਆਂ ਵੇ। ਐਤਕੀਂ ਵੇ ਪੈਸੇ ਕਿਤੋਂ ਬਣੇ ਨਾ ਏ, ਐਤਕੀਂ ਵੇ ਪੈਸੇ ਕਿਤੋਂ ਬਣੇ ਨਾ, ਐਤਕੀਂ ਵੇ ਪੈਸੇ ਕਿਤੋਂ ਬਣੇ ਨਾ, ਤੇ ਤੂੰ ਹੀ ਕੋਈ ਹੀਲਾ ਕਰ ਦਈਂ। ਵੇ ਲੱਗ ਜਾਵੇ ਨਾ ਪਲਾਂਟੀ ਕਿਸੇ ਗੱਲ ਤੋਂ, ਤੂੰ ਐਤਕੀਂ ਕਮੇਟੀ ਭਰ ਦਈਂ ਵੇ, ਤੂੰ ਐਤਕੀਂ ਕਮੇਟੀ ਭਰ ਦਈਂ। ਜੇ ਚੰਗਾ ਲੱਗਿਆ ਤਾਂ ਬਾਈ ਤਾੜੀ ਜ਼ਰੂਰ ਮਾਰ ਦਿਓ, ਸਾਡੇ ਆਹੀ ਕੁਛ ਹੁੰਦਾ। ਤੇ ਗਾਣੇ ਬਹੁਤ ਆਉਂਦੇ ਆ, ਤੇ ਉਹ ਜਦੋਂ ਆਪਾਂ ਉਹਨੂੰ ਕੋਈ ਆਪਦੀਆਂ ਨਾਲ ਜੁੜੀਆਂ ਗੱਲਾਂ ਨਾਲ ਬਾਈ ਗੋਪੀ ਜੋੜ ਕੇ ਕਰਦੇ ਆ, ਤਾਂ ਉਹਦੇ ਵਿੱਚੋਂ ਇੱਕ ਉਹ ਦਰਦ ਜ਼ਰੂਰ ਦਿਖਦਾ ਹੁੰਦਾ ਹੈ। ਤੇ ਇੱਕ ਨਾ ਗਾਣਾ ਆਇਆ ਸੀ ਗੋਪੀ ਬਾਈ, ਬਣਦੇ ਕਿਵੇਂ ਆ ਗਾਣੇ, ਵੀ ਆਪਾਂ ਸਾਹਮਣੇ ਜਦੋਂ ਹਾਲਾਤ ਵੇਖਦੇ ਆ ਵੀ ਉਹਦੇ ਤੋਂ ਦਿਮਾਗ 'ਚ ਉਪਜ ਆਉਂਦੀ ਹੈ। ਜਿਵੇਂ ਗੋਪੀ ਬਾਈ ਕਹਿੰਦਾ ਹੁੰਦਾ ਮੇਰੇ 32 ਦੰਦ ਆ, ਮੈਂ ਦੇਖ ਲੈਂਦਾ।
ਤੇ ਉਹ ਗਾਣਾ ਸੀਗਾ, ਹੈ ਤਾਂ ਪੁਰਾਣਾ, ਉਹ ਕੁਲਦੀਪ ਰਸੀਲੇ ਦਾ ਬਾਈ ਗਾਣਾ ਸੀ, ਸ਼ੀਸ਼ੇ ਬੰਦ ਕਰ ਨਾ ਵਿਖਾ ਦੇ ਮੁਖੜਾ, ਮੇਰੀ ਡੋਲੀ ਵਾਲੀ ਕਾਰ ਵਿੱਚ ਜਾਨ ਚੱਲੀ ਏ। ਉਹ ਸਾਡੇ ਨਾ ਨੇੜੇ ਮੌੜਾਂ ਦੇ ਮੰਡੀ ਲੱਗਦੀ ਹੈ, ਕਾਫੀ ਮਸ਼ਹੂਰ ਹੈ, ਸ਼ਾਇਦ ਤੁਸੀਂ ਗਏ ਹੋ। ਤੇ ਉਹ ਗਾਂ ਨਾ ਕਿਸੇ ਨੇ ਮੰਨ ਲਓ ਨਾ ਇਹਨੂੰ ਵੇਚ ਦਿਓ ਯਾਰ, ਕਿੱਥੋਂ ਇਹ ਖੋਲਾ ਲਿਆਂਦਾ। ਉਹ ਜਦੋਂ ਮੰਨ ਲਓ ਵੀ ਕਈ ਵਾਰੀ ਕਿਸੇ ਦੀ ਮਜਬੂਰੀ ਵੀ ਹੁੰਦੀ ਹੈ ਵੀ ਬਾਈ ਯਾਰ ਚਲੋ 4 ਰੁਪਈਏ ਆ ਜਾਣਗੇ। ਤੇ ਮੈਂ ਜਦੋਂ ਦੇਖਿਆ ਵੀ ਬੰਗਾ ਬੁੰਗਾ ਲਾ ਕੇ ਟਰਾਲੀ 'ਚ ਜਦੋਂ ਗਾਂ ਚੜ੍ਹਾਤੀ, ਤੇ ਗਾਣਾ ਉਹ ਉਦੋਂ ਟਰੈਕਟਰ ਤੇ ਟੇਪ ਜਿਹੀ ਚੱਲਦੀ ਹੁੰਦੀ ਸੀ ਬਾਈ, ਉਹ ਛੋਟੀ ਜਿਹੀ ਹੈ ਨਾ, ਤੇ ਉਹ ਗਾਣਾ ਸੀਗਾ ਵੀ ਸ਼ੀਸ਼ੇ ਬੰਦ ਕਰ ਨਾ ਵਿਖਾ ਦੇ ਮੁਖੜਾ, ਉਹ ਗਾਣੇ ਦਾ ਮੈਂ ਬਣਾਇਆ। ਕਹਿੰਦਾ, ਹਾਏ ਡਾਲਾ ਬੰਦ ਕਰ ਨਾ ਦਿਖਾ ਦੇ ਵੱਛੜਾ, ਮੇਰੀ ਮੌੜਾਂ ਵਾਲੀ ਮੰਡੀ ਉੱਤੇ ਗਾਂ ਚੱਲੀ ਏ। ਉਸ ਰੱਸਾ ਸਿੰਗਾਂ ਵਿੱਚ ਪਾਇਆ ਮੈਨੂੰ ਵੇਖ ਲੈਣ ਦੇ, ਰੱਸਾ ਸਿੰਗਾਂ ਵਿੱਚ ਪਾਇਆ ਮੈਨੂੰ ਵੇਖ ਲੈਣ ਦੇ, ਦੁੱਧ ਕਿੰਨਾ ਕੁ ਹਲਾਇਆ ਮੈਨੂੰ ਵੇਖ ਲੈਣ ਦੇ। ਘਰ ਸੀ ਮਜਬੂਰੀ ਵੇਚਣੀ ਏ ਪੈ ਗਈ, ਚੜ੍ਹ ਕੇ ਟਰਾਲੀ ਵਿੱਚ ਤਾਂ ਚੱਲੀ ਏ। ਹਾਏ ਡਾਲਾ ਬੰਦ ਕਰ ਨਾ ਵਿਖਾ ਦੇ ਵੱਛੜਾ, ਮੇਰੀ ਮੌੜਾਂ ਵਾਲੀ ਮੰਡੀ ਉੱਤੇ ਗਾਂ ਚੱਲੀ ਏ। ਹਾਏ ਰੱਸਾ ਸਿੰਗਾਂ ਵਿੱਚ ਪਾਇਆ ਮੈਨੂੰ ਵੇਖ ਲੈਣ ਦੇ। ਹੈ ਮਜਬੂਰੀਆਂ ਹੀ ਹੁੰਦੀਆਂ, ਉਹਨੂੰ ਆਪਾਂ ਗਾਣੇ ਦਾ ਰੂਪ ਦੇ ਦਿੰਦੇ ਹਾਂ। ਬਹੁਤ ਧੰਨਵਾਦ ਬਾਈ ਤੁਹਾਡਾ। ਗਾਣੇ ਬਹੁਤ ਆ, ਭਾਵੇਂ ਸਾਰੀ ਰਾਤ ਲਾਈ ਜਾਈਏ, ਪਰ ਸਮਾਂ ਬਾਈ ਦਿੱਕਤ ਆ ਥੋੜ੍ਹੀ ਜਿਹੀ, ਭਰਾ ਕੋਲੇ ਟਾਈਮ ਬਹੁਤ ਲੱਗਿਆ ਸਾਨੂੰ, ਗੋਪੀ ਕੋਲੇ ਆ।